Hello, dear parents. The fragrance of flowers spread only in the direction of wind, but the goodness of a person spreads in all the direction. As you all know, I am running this school since 2006. Almost 17 ਸਾਲ ਹੋ ਗਏ ਇਸ ਫੀਲਡ 'ਚ। ਇਹਨਾਂ 17 ਸਾਲਾਂ ਦੌਰਾਨ ਬੱਚਿਆਂ ਅਤੇ ਸੁਸਾਇਟੀ 'ਚ ਕਾਫੀ ਚੇਂਜ ਆ ਗਈ ਹੈ। ਕਾਈਂਡਲੀ ਇਸ ਵੀਡੀਓ ਨੂੰ ਪੂਰਾ ਔਰ ਧਿਆਨ ਨਾਲ ਸੁਣਿਓ ਤਾਂ ਕਿ ਆਪਾਂ ਆਪਣੇ ਬੱਚਿਆਂ ਦੀ ਹੈਲਪ ਕਰ ਸਕੀਏ ਉਹਨਾਂ ਦੇ ਬਿਹਤਰ ਫਿਊਚਰ ਬਣਾਉਣ 'ਚ। ਅੱਜ ਦੀ ਜਨਰੇਸ਼ਨ ਅਨਡਾਊਟਲੀ ਬਹੁਤ ਫਾਸਟ ਹੈ, ਉਹਨਾਂ ਦੀ ਗ੍ਰਾਸਪਿੰਗ ਪਾਵਰ ਵੀ ਬਹੁਤ ਅੱਛੀ ਹੈ। ਉਹ ਟੈਕਨੋਲੋਜੀ ਵਰਲਡ 'ਚ ਜਨਮੇ ਨੇ ਔਰ ਉਹਨਾਂ ਦੇ ਆਸ-ਪਾਸ ਬਹੁਤ ਤੇਜ਼ੀ ਨਾਲ ਦੁਨੀਆ ਚੇਂਜ ਹੋ ਰਹੀ ਹੈ। ਔਰ ਅੱਜ ਦੀ ਜਨਰੇਸ਼ਨ ਦੀਆਂ ਮੇਰਾ ਮੰਨਣਾ ਹੈ ਕਿ ਨੀਡਸ ਡਿਫਰੈਂਟ ਨੇ ਅਤੇ ਸ਼ਾਇਦ ਹੀ ਕੋਈ ਸਕੂਲ ਹੋਏ ਜਿਸ ਨੇ ਅੱਜ ਦੀ ਜਨਰੇਸ਼ਨ ਦੇ ਬੱਚਿਆਂ ਮੁਤਾਬਕ ਆਪਣਾ ਕਰਿਕੂਲਮ ਡਿਜ਼ਾਈਨ ਕੀਤਾ ਹੋਵੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ Green Valley 'ਚ ਅਸੀਂ ਆਲਰੇਡੀ ਇੱਕ unique type of curriculum design ਕੀਤਾ, ਜਿਹਨੂੰ ਅਸੀਂ 3 ਡਿਫਰੈਂਟ ਪਾਰਟਸ 'ਚ ਡਿਵਾਈਡ ਕੀਤਾ। First one is Vidya, second one is SadVidya and third one is GurmatVidya. ਹੁਣ ਮੈਂ ਵਨ ਬਾਏ ਵਨ ਇਹਨਾਂ ਪਾਰਟਸ ਨੂੰ ਐਕਸਪਲੇਨ ਕਰਾਂਗਾ ਤਾਂ ਕਿ ਤੁਸੀਂ ਇਹਨਾਂ ਪਾਰਟਸ ਨੂੰ ਅੱਛੇ ਤਰੀਕੇ ਸਮਝ ਸਕੋ। ਫਸਟ ਵਨ is Vidya, ਜੋ ਕਿ ਹੈ ਆਪਣਾ modern education system. School CBSE affiliated ਹੈ ਅਤੇ CBSE ਦੁਆਰਾ ਪ੍ਰਿਸਕ੍ਰਾਈਬਡ ਸਿਲੇਬਸ ਹੀ ਸਕੂਲ 'ਚ ਪੜ੍ਹਾਇਆ ਜਾਂਦਾ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹ ਪਾਰਟ ਕਾਫੀ ਇੰਪੋਰਟੈਂਟ ਹੈ, ਕਿਉਂਕਿ ਬੱਚਿਆਂ ਦੇ ਮਾਰਕਸ ਤੋਂ ਹੀ ਉਹਨਾਂ ਦੀ ਅਬਿਲਿਟੀ ਜਾਂ ਕੈਲੀਬਰ ਦੀ ਜੱਜਮੈਂਟ ਹੋਏਗੀ ਫਿਊਚਰ 'ਚ, ਜਦੋਂ ਵੀ ਉਹ ਕੋਈ ਜੋਬ ਇੰਟਰਵਿਊ ਫੇਸ ਕਰਨਗੇ। ਔਰ ਇਸ ਪਾਰਟ ਨੂੰ ਕੰਪਲੀਟ ਕਰਨ 'ਚ ਸਕੂਲ ਦਾ ਕਾਫੀ ਸਮਾਂ ਲੰਘਦਾ। ਔਰ ਇਸ ਪਾਰਟ ਦੇ ਅੰਡਰ ਇਸ ਸਾਲ ਅਸੀਂ ਫਿਜ਼ੀਕਲ ਵੈਲਨੈਸ ਕਰਿਕੂਲਮ ਨੂੰ ਵੀ ਐਡ ਕੀਤਾ ਤਾਂ ਕਿ ਬੱਚਿਆਂ ਦੀ ਫਿਜ਼ੀਕਲ ਸਟਰੈਂਥ ਦੇ ਉੱਤੇ ਵੀ ਵਰਕ ਕੀਤਾ ਜਾਏ, ਕਿਉਂਕਿ ਬੱਚੇ ਅੱਜ ਕੱਲ੍ਹ ਫਿਜ਼ੀਕਲ ਐਕਟੀਵਿਟੀਜ਼ ਤੋਂ ਦੂਰ ਹੋ ਰਹੇ ਆ। ਪਿਛਲੇ ਸਮੇਂ ਦੌਰਾਨ ਇਹ ਦੇਖਣ ਨੂੰ ਮਿਲਿਆ ਕਿ ਮਹਿਜ ਗਿਰਨ ਨਾਲ ਹੀ ਉਹਨਾਂ ਦੀਆਂ ਬੋਨਸ ਫ੍ਰੈਕਚਰ ਹੋ ਰਹੀਆਂ। ਸੋ ਮੇਰਾ ਮੰਨਣਾ ਹੈ ਕਿ ਆਪਾਂ ਨੂੰ ਉਹਨਾਂ ਨੂੰ ਫਿਜ਼ੀਕਲ ਸਟਰੈਂਥ ਵਾਲੇ ਪਾਸੇ ਵੀ ਲੈ ਕੇ ਚੱਲਣਾ ਚਾਹੀਦਾ, ਕਿਉਂਕਿ ਇਨਸਾਨ ਦਾ ਜਦੋਂ ਜਨਮ ਹੁੰਦਾ ਤਾਂ ਮਹਿਜ ਸਰੀਰ ਉਹਨੂੰ ਮਿਲਦਾ ਔਰ ਇਸ ਸਰੀਰ ਤੋਂ ਇਲਾਵਾ ਆਪਣੇ ਕੋਲ ਕੋਈ ਜਗ੍ਹਾ ਨਹੀਂ ਜਿੰਦਾ ਰਹਿਣ ਨੂੰ। ਸੋ ਸਰੀਰ ਇੱਕ ਟ੍ਰੇਨਡ ਕਰਨ ਵਾਲੀ ਮਸ਼ੀਨ ਹੈ। ਇਸ ਨੂੰ ਜਿਸ ਤਰ੍ਹਾਂ ਆਪਾਂ ਢਾਲ ਲਾਂਗੇ, ਇਹ ਉਸੇ ਸਾਂਚੇ ਵਿੱਚ ਹੀ ਢਲ ਜਾਏਗਾ।
ਨੋ ਡਾਊਟ ਮਾਰਕਸ ਇੰਪੋਰਟੈਂਟ ਨੇ, ਬਟ ਸਿਰਫ ਮਾਰਕਸ ਹੀ ਨਹੀਂ ਇੰਪੋਰਟੈਂਟ, ਇੱਕ ਅੱਛਾ ਇਨਸਾਨ ਬਣਨਾ ਵੀ ਓਨਾ ਹੀ ਇੰਪੋਰਟੈਂਟ ਹੈ। Second one is SadVidya, means the values which are required to be a good citizen of society. Society 'ਚ ਚੰਗਾ ਇਨਸਾਨ ਬਣਨਾ ਵੀ ਇੱਕ ਅਹਿਮ ਗੱਲ ਹੈ ਔਰ ਇਸ ਪਾਰਟ ਨੂੰ ਫੁੱਲਫਿਲ ਕਰਨ ਲਈ ਨੈਤਿਕ ਸਿੱਖਿਆ ਦਿੱਤੀ ਜਾਣੀ ਚਾਹੀਦੀ ਹੈ ਬੱਚਿਆਂ ਨੂੰ, ਜਿਹਦੇ ਵਿੱਚ ਰਿਸਪੈਕਟ ਆ ਜਾਂਦੀ ਹੈ, honesty, kindness, gratitude, cooperation, responsibilities etcetera. ਕਾਫੀ ਮੋਰਲ ਵੈਲਿਊਜ਼ ਨੇ ਜਿਨ੍ਹਾਂ ਉੱਤੇ ਕੰਮ ਕੀਤਾ ਜਾ ਸਕਦਾ। ਨੋ ਡਾਊਟ ਸਕੂਲ ਅੱਛੀਆਂ ਬੁੱਕਸ ਚੂਜ਼ ਕਰਕੇ ਜਾਂ ਸਮੇਂ-ਸਮੇਂ 'ਤੇ ਬੱਚਿਆਂ ਨੂੰ ਮੋਟੀਵੇਸ਼ਨਲ ਲੈਕਚਰ ਦੇ ਕੇ ਇਸ ਪਾਸੇ ਤੋਰਦਾ, ਬਟ ਇਹਦੇ ਵਿੱਚ ਪੇਰੈਂਟਸ ਅਤੇ ਫੈਮਿਲੀ ਦਾ ਵੀ ਓਨਾ ਹੀ ਰੋਲ ਬਣਦਾ ਕਿ ਬੱਚਿਆਂ ਦੇ ਵਿੱਚ ਵੈਲਿਊਜ਼ ਇਨਕਲਕੇਟ ਕੀਤੀਆਂ ਜਾਣ। ਸੋ ਮੈਂ ਚਾਹਾਂਗਾ ਕਿ ਇਸ ਪਾਰਟ ਨੂੰ ਫੁੱਲਫਿਲ ਕਰਨ ਲਈ ਤੁਸੀਂ ਵੀ ਕੋਈ ਸ਼ੋਰਟ ਸਟੋਰੀਜ਼ ਬੱਚਿਆਂ ਨੂੰ ਸੁਣਾ ਸਕਦੇ ਹੋ ਜਾਂ ਕੋਈ ਮੋਟੀਵੇਸ਼ਨਲ ਬੁੱਕਸ ਜਾਂ ਸਟੋਰੀ ਬੁੱਕਸ ਜਿਹੜੀਆਂ ਉਹ ਪਰਚੇਜ਼ ਕੀਤੀਆਂ ਜਾ ਸਕਦੀਆਂ ਹਨ। ਬੁੱਕਸ 'ਤੇ ਕੀਤਾ ਖਰਚਾ ਜਿਹੜਾ ਹੈਗਾ ਉਹ ਵੇਸਟ ਨਹੀਂ ਜਾਂਦਾ, ਬੁੱਕਸ ਆਪਣੀ ਬੁਨਿਆਦ ਰੱਖਦੀਆਂ ਨੇ। Third one is GurmatVidya, means the education which we got from our religion. ਸਾਨੂੰ ਸਾਰਿਆਂ ਨੂੰ ਸਾਰੇ ਹੀ ਧਰਮਾਂ ਦਾ ਸਨਮਾਨ ਕਰਨਾ ਚਾਹੀਦਾ ਹੈ, ਕਿਉਂਕਿ ਸਾਰੇ ਹੀ ਧਰਮ ਇਨਸਾਨੀਅਤ ਦਾ ਪਾਠ ਪੜ੍ਹਾਉਂਦੇ ਨੇ। ਸਾਨੂੰ ਆਪਣੇ ਧਰਮ ਦੀ ਡੀਪ ਨੌਲੇਜ ਵੀ ਜ਼ਰੂਰੀ ਹੈ, ਕਿਉਂਕਿ ਇਹਦੇ ਤੋਂ ਆਪਾਂ ਨੂੰ ਆਪਣੀ ਹਿਸਟਰੀ ਅਤੇ ਆਪਣੇ ਬੈਕਗਰਾਊਂਡ ਬਾਰੇ ਪਤਾ ਚੱਲਦਾ ਔਰ ਆਪਣੇ ਪੀਰਾਂ ਪੈਗੰਬਰਾਂ ਜਾਂ ਗੁਰੂਆਂ ਦੀਆਂ ਕੀਤੀਆਂ ਕੁਰਬਾਨੀਆਂ ਤੋਂ ਵੀ ਆਪਾਂ ਨੂੰ ਕਾਫੀ ਕੁਛ ਸਿੱਖਣ ਨੂੰ ਮਿਲਦਾ। ਬੱਚਿਆਂ ਨੂੰ ਰੋਜ਼ ਪਾਠ ਤਾਂ ਕਰਨਾ ਚਾਹੀਦਾ ਹੀ ਹੈ, ਉਹਦੇ ਨਾਲ ਗੁਰਮਤਿ ਵਿਚਾਰ ਵੀ ਸੁਣਨਾ ਬਹੁਤ ਜ਼ਰੂਰੀ ਹੈ। ਸੋ ਇੱਕ ਰੂਟੀਨ ਸੈੱਟ ਕਰੋ ਪੜ੍ਹਾਈ ਲਈ ਵੀ ਅਤੇ ਪਾਠ ਕਰਨ ਲਈ ਵੀ, ਅਤੇ ਕੋਸ਼ਿਸ਼ ਕਰੋ ਜੇ ਉਹਨਾਂ ਨੂੰ ਸ਼ੋਰਟ ਸਟੋਰੀਜ਼ ਥਰੂ ਮੋਟੀਵੇਟ ਕੀਤਾ ਜਾ ਸਕੇ। ਇਹ ਕੰਮ ਰੂਟੀਨ 'ਚ ਕਰਨਾ ਪਏਗਾ, ਮਹਿਜ ਇੱਕ ਦਿਨ ਜਾਂ ਓਕੇਜਨਲੀ ਕਰਨ ਨਾਲ ਸ਼ਾਇਦ ਓਨਾ ਫਾਇਦਾ ਨਹੀਂ ਹੋ ਪਾਏਗਾ। ਜਿਵੇਂ ਡਾਕਟਰ ਮੈਡੀਸਨ ਟਾਈਮਲੀ ਲੈਣ ਨੂੰ ਕਹਿੰਦਾ, ਬਸ ਉਸੇ ਤਰ੍ਹਾਂ ਆਪਾਂ ਨੂੰ ਇਹ ਰੂਟੀਨ ਸੈੱਟ ਕਰਨਾ ਪਏਗਾ। ਸੋ ਇਹਨਾਂ ਤਿੰਨਾਂ ਪਾਰਟਸ ਨੂੰ ਮੈਂ ਸਮਝਦਾ ਕਿ ਜੇ ਆਪਾਂ ਫੁੱਲਫਿਲ ਕਰਦੇ ਹਾਂ, Vidya, SadVidya ਅਤੇ GurmatVidya, ਤਾਂ ਹੀ ਮੈਂ ਸਮਝਦਾ ਕਿ ਬੱਚੇ ਦੀ ਓਵਰਆਲ ਡਿਵੈਲਪਮੈਂਟ ਹੋ ਪਾਏਗੀ ਅਤੇ ਉਹ ਅੱਛਾ ਇਨਸਾਨ ਬਣ ਸਕੇਗਾ। ਅੱਜ ਦਾ ਬੱਚਾ ਪੜ੍ਹਾਉਣਾ ਔਖਾ ਨਹੀਂ, ਸੰਭਾਲਣਾ ਔਖਾ, ਕਿਉਂਕਿ ਉਹਨਾਂ ਦੀ ਐਨਰਜੀ ਬਹੁਤ ਹੈ ਔਰ ਉਹਨਾਂ ਨੂੰ ਇੰਗੇਜ ਕਰਨਾ ਪਏਗਾ। ਇਸ ਬਦਲਦੀ ਹੋਈ ਜਨਰੇਸ਼ਨ 'ਚ ਜੇ ਤੁਸੀਂ ਹਰ ਰੋਜ਼ ਇਨਵੋਲਵ ਹੋਵੋਗੇ ਤਾਂ ਹੀ ਬੱਚਿਆਂ ਨਾਲ ਰਲ ਪਾਓਗੇ, ਅਦਰਵਾਈਜ਼ ਬੱਚੇ ਅੱਗੇ ਨਿਕਲ ਜਾਣਗੇ। ਸੋ ਆਓ ਰਲ ਕੇ ਬੱਚਿਆਂ ਨੂੰ ਇੱਕ ਅੱਛਾ ਇਨਸਾਨ ਬਣਾਈਏ। ਇੱਕ ਅੱਛਾ ਇਨਸਾਨ ਅੱਛਾ ਕੈਰੀਅਰ ਬਣਾ ਹੀ ਲਏਗਾ। ਸਕੂਲ 'ਚ ਤਾਂ ਅਸੀਂ ਬੱਚਿਆਂ ਨੂੰ ਬਿਹਤਰ ਬਣਾਵਾਂਗੇ ਹੀ, ਕਾਈਂਡਲੀ ਘਰ ਦੇ ਵਿੱਚ ਤੁਸੀਂ ਜ਼ਰੂਰ ਖਿਆਲ ਰੱਖਿਓ। ਫਿਰ ਵੀ ਜੇ ਆਪਣੇ ਬੱਚਿਆਂ 'ਚ ਕੋਈ ਕਮੀ ਮਹਿਸੂਸ ਕਰੋ ਤਾਂ ਮੈਨੂੰ ਮਿਲ ਸਕਦੇ ਹੋ, ਤਾਂ ਜੋ ਆਪਾਂ ਰਲ ਕੇ ਬੱਚਿਆਂ ਦੀ ਬਿਹਤਰੀ ਲਈ ਕੰਮ ਕਰ ਸਕੀਏ। Thank you for being a part of Green Valley family. Green Valley ਪਰਿਵਾਰ ਦਾ ਹਿੱਸਾ ਬਣਨ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ ਅਤੇ ਉਮੀਦ ਰੱਖਦਾ ਹਾਂ ਕਿ ਆਪ ਸਭ ਇਸੇ ਤਰ੍ਹਾਂ ਸਕੂਲ ਦਾ ਸਾਥ ਦਿੰਦੇ ਰਹੋਗੇ। ਆਓ ਰਲ ਕੇ Green Valley ਨੂੰ ਆਪਾਂ ਹੋਰ ਵੱਡਾ ਸਕੂਲ ਬਣਾਈਏ ਅਤੇ ਇੱਥੇ ਵੱਧ ਤੋਂ ਵੱਧ ਐਡਮਿਸ਼ਨਸ ਤੁਸੀਂ ਕਰਵਾਓ। ਇਸ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲੇਗੀ ਔਰ ਆਪਾਂ ਰਲ ਕੇ ਬੱਚਿਆਂ ਦੀ ਬਿਹਤਰੀ ਲਈ ਹੋਰ ਕੰਮ ਕਰ ਸਕਾਂਗੇ। ਧੰਨਵਾਦ ਜੀ।